ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਸਵਾਗਤ ਆ ਤੁਹਾਡਾ। ਤੇ ਅੱਜ ਦੀ ਵੀਡੀਓ ਜਿਹੜੀ ਲੈ ਕੇ ਆਇਆ ਹੈਡਰੇ ਦੀ ਲੈ ਕੇ ਆਇਆ। ਤੇ ਹੈਡਰੇ ਦਾ ਕੰਮ ਆ ਜਿਹੜਾ ਭਰਾ ਅਮਰੀਕ ਕਰਦਾਗਾ। ਧਨੌਲੇ ਸ਼ਹਿਰ ਦੇ ਵਿੱਚ ਖੜੇ ਆ। ਲੋਕੇਸ਼ਨ ਆ ਜਿਹੜੀ ਮੇਨ ਦੀਪਕ ਢਾਬਾ ਰਹਿ ਜਾਂਦਾ ਸਾਹਮਣੇ, ਉੱਥੇ ਮੇਨ ਚੌਕ ਦੇ ਵਿੱਚ ਬਾਈ ਹੈਡਰਾ ਜਿਹੜਾ ਖੜਾ ਕੇ ਰੱਖਦਾ। 24 ਘੰਟੇ ਸਰਵਿਸ ਹੈ। ਕਿਸੇ ਵੀ ਤਰ੍ਹਾਂ ਦਾ ਤੁਹਾਡਾ ਕੰਮ ਆਗਾ ਤਾਂ ਬਾਈ ਨਾਲ ਸੰਪਰਕ ਕਰ ਲਿਓ। ਬਾਈ ਜੀ, ਕੀ ਕੰਪੈਸਿਟੀ ਹੈ ਇਹਦੀ ਤੇ ਕੀ ਗੱਲਬਾਤ ਹੈਗੀ, ਪੂਰੀ ਦੱਸ ਦਿਓ।
ਇਹਦੀ 14 ਟਨ ਕੋਲ ਹੋਇਆ ਜੀ, 65 ਫੁੱਟ ਹਾਈਟ ਹੈ ਜੀ।
14 ਟਨ ਆ ਜਿਹੜੀ ਇਹਦੀ ਕੰਪੈਸਿਟੀ ਹੈਗੀ ਖਿੱਚਣ ਦੀ।
ਹਾਂਜੀ ਹਾਂ, ਹਾਂਜੀ ਹਾਂਜੀ।
ਤੇ ਜਿਹੜੀ ਹਾਈਟ ਹੈ ਇਹਦੀ ਮੇਨ ਤਾਂ 65 ਫੁੱਟ ਹੈ, 65 ਫੁੱਟ ਉਚਾਈ ਹੈ।
ਇਹ 65 ਫੁੱਟ ਹੈ ਜੀ। ਹਾਂਜੀ ਹਾਂ।
ਤੇ ਕਿਸਾਨ ਭਰਾ ਕਿਹੜੇ ਕਿਹੜੇ ਸੰਪਰਕ ਕਰ ਸਕਦੇ ਆ ਕੰਮ ਵਾਸਤੇ?
ਸਾਰੇ ਹੀ, ਜਿਵੇਂ ਕੋਈ ਟਰੈਕਟਰ ਚੜਾਉਣਾ ਕਰਾਉਣਾ, ਕਪੈਨ ਤੋਂ ਟਰੈਕਟਰ ਚੜਾਉਣਾ ਜਾਂ ਕਿਸੇ ਦੀ ਕਪੈਨ ਫਸੀ ਹੈ ਜੀ, ਤੀਜੀ ਮੰਜ਼ਿਲ 'ਤੇ ਕੋਈ ਜਨਰੇਟਰ ਚੜਾਉਣਾ ਜੀ, ਸਾਰਾ ਆਪਾਂ ਕੰਮ ਕਰ ਦਾਂਗੇ ਓਕੇ।
ਹੂੰ ਹੂੰ ਠੀਕ ਹੈ।
ਹਾਂਜੀ।
ਕੋਈ ਖੰਭਾ ਖੜਾ ਕਰਾਉਣਾ, ਕੁਛ ਵੀ ਕਰਾਉਣਾ ਹੈ
ਕੋਈ ਟਰਾਂਸਫਾਰਮ, ਬਿਜਲੀ ਟਰਾਂਸਫਾਰਮ ਜੀ।
ਜੀ, 24 ਘੰਟੇ ਸਰਵਿਸ ਹੈ।
ਹਾਂਜੀ। 24 ਘੰਟੇ ਸਰਵਿਸ ਹੈ ਜੀ।
ਤੇ ਕਿੰਨਾ ਟਾਈਮ ਹੋ ਗਿਆ ਵੀਰੇ ਇੱਥੇ ਮੇਨ ਲੋਕੇਸ਼ਨ ਤੇ ਤੁਹਾਨੂੰ ਖੜਦਿਆਂ ਨੂੰ?
ਇੱਥੇ ਮੈਨੂੰ 2.5-3 ਮਹੀਨੇ ਹੋ ਗਏ ਜੀ।
2.5-3 ਮਹੀਨੇ।
ਹਾਂਜੀ।
ਤੇ ਐਕਸਪੀਰੀਅੰਸ ਦੇ ਕੰਮ ਦੀ ਗੱਲ ਕਰੀਏ ਤਾਂ ਕਿੰਨਾ ਟਾਈਮ ਦਾ ਐਕਸਪੀਰੀਅੰਸ ਤੁਹਾਨੂੰ?
ਹੋ ਗਿਆ 22-23 ਸਾਲ ਦਾ ਹੋ ਗਿਆ ਜੀ।
22-23 ਸਾਲ।
ਹਾਂਜੀ।
ਠੀਕ ਹੈ। ਤੇ ਇਹ ਭਰਾ ਇੱਥੇ ਮੇਨ ਲੋਕੇਸ਼ਨ ਤੇ ਖੜਦਾ ਗਾ। ਕਿਹੜੀ ਇਹ ਲੋਕੇਸ਼ਨ ਪੈਂਦੀ ਹੈ ਮੇਨ ਵੀਰੇ?
ਇਹ ਨੇੜੇ ਆਪਣਾ ਦੀਪਕ ਢਾਬਾ ਜੀ, ਭੀਖੀ ਮੋੜ 'ਤੇ ਖੜ੍ਹਦੇ ਆਪਾਂ ਜਮੀ ਬਿਲਕੁਲ।
ਭੀਖੀ ਵਾਲਾ ਰੋਡ ਲੰਘਦਾ ਇੱਥੋਂ ਜੀ, ਮੇਨ ਚੌਕ ਦੇ ਵਿੱਚ ਹੀ ਬਾਈ ਖੜਦਾ ਗਾ।
ਹਾਂਜੀ ਹਾਂਜੀ ਹਾਂ।
24 ਘੰਟੇ ਦੀ ਸਰਵਿਸ ਹੈ। ਕਿਸੇ ਵੀ ਤਰ੍ਹਾਂ ਦਾ ਕੰਮ ਆ ਜਿਹੜਾ ਤੁਸੀਂ ਕਰਵਾਉਣਾ, ਕੋਈ ਟਰਾਲੀ ਫਸ ਗਈ ਜਾਂ ਟਰਾਂਸਫਾਰਮ ਵਗੈਰਾ ਜਾਂ ਕੋਈ ਭੂੰਗ ਵਗੈਰਾ ਹਨਾ,
ਭੂੰਗ ਟਰਾਲੀ ਫਸ ਗਈ ਜੀ, ਕੋਈ ਰਾਹ 'ਚ ਗੱਡੀ ਫਸ ਗਈ, ਕੋਈ ਦਬ ਗਈ, ਕੋਈ ਬਹਿ ਗਈ ਜੀ।
ਹਾਂ, ਕੋਈ ਕ੍ਰੇਨ ਆ ਜਾਂ ਕੋਈ ਹੋਰ ਚੀਜ਼ ਚੁਕਾਉਣੀ ਹੈ, ਕਿਸੇ ਤਰ੍ਹਾਂ ਵੀ ਯਾਨੀ ਕਿ ਹੈਡਰਾ ਦਾ ਜਿਹੜਾ ਕੰਮ ਆਗਾ ਕਰਵਾਉਣਾਗਾ ਤਾਂ ਬਾਈ ਨਾਲ ਸੰਪਰਕ ਕਰ ਲਿਓ।
ਹਾਂਜੀ ਹਾਂ।
ਨੰਬਰ ਕਿੰਨਾ ਬਾਈ?
ਨੰਬਰ 9878416398 ਜੀ।
ਲੈ ਬਾਈ, ਇਹ ਤੇ ਵੀ ਮਾਰ ਦੇ ਇੱਕ ਵਾਰ, 9878416398, 9855021615 ਇਹ ਨੰਬਰ ਆ ਬਾਈ ਦਾ।
21615। ਹਾਂਜੀ।
ਨੇੜੇ ਦੀਪਕ ਢਾਬਾ, ਧਨੌਲਾ ਸ਼ਹਿਰ ਦੇ ਵਿੱਚ ਹੈ। 24 ਘੰਟੇ ਸਰਵਿਸ ਹੈ। ਨੰਬਰ ਸਕਰੀਨ ਤੇ ਆ ਜਾਂਦਾ, ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ ਜੀ।